Hey guys, ਕੀ ਹਾਲ ਚਾਲ, ਕੇਮ ਛੋ? ਸਤਿ ਸ੍ਰੀ ਅਕਾਲ, ਨਮਸਕਾਰ। ਹੋਰ ਮੌਜਾਂ ਮਾਣਦੇ ਹੋ? ਮੌਜਾਂ ਹੀ ਮਾਣਦੇ ਰਹੋ। ਗਾਇਜ਼, ਅੱਜ ਅਸੀਂ ਤੁਹਾਡੇ ਲਈ ਦੋ ਰੈਸਪੀਆਂ ਲੈ ਕੇ ਆਏ ਹਾਂ। ਕੱਲ ਅਸੀਂ ਬਣਾਇਆ ਸੀਗਾ ਆਪਣਾ ਮੈਦੇ ਤੋਂ ਕੇਕ ਔਰ ਅੱਜ ਅਸੀਂ ਬਣਾ ਰਹੇ ਹਾਂ ਆਟੇ ਤੋਂ ਕੇਕ, ਤੇ 2 ਦਿਨਾਂ ਦੀ ਰੈਸਪੀ ਤੁਹਾਨੂੰ ਅਸੀਂ ਇਕੱਠੀ ਵੀਡੀਓ ਦਿਖਾ ਰਹੇ ਹਾਂ, ਥੋੜੀ ਲੰਮੀ ਹੋ ਜੂਗੀ। ਇਹ ਤਾਂ ਗਾਇਜ਼ ਕਰ ਰਹੇ ਹਾਂ ਕਿਉਂਕਿ ਇਹ ਸਮਰ ਚੱਲਦਾ ਪਿਆ ਔਰ ਬੱਚਿਆਂ ਨਾਲ ਤੁਸੀਂ ਬਣਾ ਕੇ ਕੇਕ ਖਾਇਓ, ਕਿਉਂਕਿ ਛੁੱਟੀਆਂ 'ਚ ਬੱਚੇ ਘਰੇ ਆ, ਦਾਦੀਆਂ ਮੰਮੀਆਂ ਇਹ ਕੇਕ ਬਣਾਇਓ, ਨਾਨੀਆਂ, ਹਾਂ ਸਾਰੇ ਹੀ ਜੋ ਦਾਦੀਆਂ ਨਾਨੀਆਂ ਮੰਮੀ ਔਰ ਜੋ ਵੀ ਹੈ, ਤੁਸੀਂ ਬੱਚਿਆਂ ਦੇ ਨਾਲ ਰਲ ਮਿਲ ਕੇ ਖਾਇਓ।
ਨਾਨੀਆਂ ਕੋਲ ਵੀ ਆਏ ਹੁੰਦੇ ਬੱਚੇ। ਹਾਂਜੀ, welcome to Bhupal family. ਹੋਰ ਸਭ ਠੀਕ? ਮੌਜਾਂ 'ਚ ਮੌਜਾਂ 'ਚ ਹੀ ਹੋਣਾ ਚਾਹੀਦਾ। ਤੇ ਆਓ ਫਿਰ ਆਪਾਂ ਆਪਣੇ ਰਸੋਈ ਦੇ ਵਿੱਚ ਤੁਹਾਨੂੰ ਦੂਸਰੇ ਕੇਕ ਦੀ ਰੈਸਪੀ ਦੱਸੀਏ, ਤਿਆਰੀ।
ਦੂਸਰੇ ਕੇਕ ਦੀ ਕਰੀਏ ਤਿਆਰੀ। ਲੇਕਿਨ ਕੱਲ ਅਸੀਂ ਬਣਾ ਲਿਆ ਸੀਗਾ ਮੈਦੇ ਵਾਲਾ, ਉਹਦੇ ਕਿਉਂਕਿ ਅੱਡ ਰੈਸਪੀ ਹੈ ਗਾਇਸ, ਕਿਉਂਕਿ ਉਹਦੇ 'ਚ ਕੁਝ ਹੋਰ ਪੈਣਾ, ਆਟੇ ਵਾਲੇ 'ਚ ਕੋਈ ਹੋਰ ਚੀਜ਼ ਪੈਣੀ ਹੈ।
ਮੈਦੇ ਦਾ
ਇਸ ਕਰਕੇ ਤੁਸੀਂ ਇੱਕੋ ਹੀ ਨਾ ਦੇਖਿਓ, ਦੋਨੋਂ ਵੀਡੀਓ ਦੋਨੋਂ ਚੀਜ਼ਾਂ ਦੇਖਿਓ, 2 ਦਿਨਾਂ ਦੀ ਵੀਡੀਓ ਇਕੱਠੀ ਸਕਿਪ ਕੀਤੇ ਬਗੈਰ। ਚਲੋ ਆਪਾਂ ਕਰਦੇ ਹਾਂ ਸ਼ੁਰੂ। ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ।
ਸ਼ੇਅਰ ਕਰਿਓ।
ਵੀਡੀਓ ਕਰੀਏ ਸ਼ੁਰੂ।
ਸ਼ੁਰੂ। ਹਾਈ ਗਾਇਸ, ਆਓ ਫਿਰ ਆਪਾਂ ਨਾ ਹੁਣ ਤੁਹਾਨੂੰ ਦੱਸੀਏ ਕਿ without egg ਕੇਕ ਕਿਵੇਂ ਬਣਾਉਣਾ। ਮੈਂ ਇੱਕ ਕੌਲੀ ਮੈਦਾ ਲਿਆ, ਇੱਕ ਕੌਲੀ ਮੈਦਾ ਲਿਆ ਔਰ ਇੱਕ ਚਮਚ ਆਪਾਂ ਲੈਣਾ ਹੈਗਾ ਬੇਕਿੰਗ ਪਾਊਡਰ। ਸੋਡਾ ਨਹੀਂ ਲੈਣਾ, ਬੇਕਿੰਗ ਪਾਊਡਰ।
ਮਿੱਠਾ ਸੋਡਾ ਦੀ ਥਾਂ ਤੇ ਬੇਕਿੰਗ ਪਾਊਡਰ ਜੀ।
ਹਾਂਜੀ, ਬੇਕਿੰਗ ਪਾਊਡਰ। ਇਹਨੂੰ ਆਪਾਂ ਇੱਕ ਵਾਰੀ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ।
ਗਾਇਸ, ਗਰਮੀ ਦੀਆਂ ਛੁੱਟੀਆਂ ਚੱਲ ਰਹੀਆਂ, ਜ਼ਰੂਰ ਇਹ ਬਣਾਇਓ ਘਰੇ ਤੇ ਆਪਣੇ ਬੱਚਿਆਂ ਨੂੰ ਖਵਾਇਓ।
ਜ਼ਰੂਰ, ਉਹੀ ਇਸੇ ਲਈ ਤੁਹਾਨੂੰ ਕਿਹਾ।
ਛੁੱਟੀਆਂ ਦੇ ਪੀਰੀਅਡ ਦੇ ਵਿੱਚ ਗਗਨ ਜੀ ਲੱਗੇ ਨੇ ਕੇਕ ਬਣਾਉਣ, ਪਰ ਇਹਦੀ ਹਰ ਰੈਸਪੀ ਥੋੜ੍ਹੀ ਜਿਹੀ ਨਾਪ ਤੋਲ ਕੇ ਹੁੰਦੀ ਆ। ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਤੁਸੀਂ ਜ਼ਰੂਰ ਨੋਟ ਕਰਦੇ ਜਾਇਓ।
ਹਾਂਜੀ, ਤੇ ਇੱਕ ਚਮਚ ਹੀ, ਇੱਕ ਕੌਲੀ ਹੀ ਆਪਾਂ ਮਲਾਈ ਲੈਣੀ ਹੈ।
ਓਕੇ, ਉਹਨਾਂ ਹੀ ਨਾਪ ਤੋਲ ਜਿੰਨਾ ਆਪਾਂ ਲਿਆ ਸੀਗਾ। ਇਹ ਆਟਾ ਲਿਆ ਮੈਂ ਮੈਦਾ ਲਿਆ ਗਗਨ?
ਇਹ ਮੈਦਾ ਹੈ ਜੀ, ਇੱਕ ਕੌਲੀ ਮੈਦਾ, ਇੱਕ ਕੌਲੀ ਮਲਾਈ।
ਹਾਂਜੀ, ਜਿੰਨਾ ਮੈਦਾ ਲਿਆ ਗਾਇਸ, ਹਾਂ ਠੀਕ ਹੈ, ਇੱਕ ਚਮਚ ਬੇਕਿੰਗ ਪਾਊਡਰ ਜੀ।
ਹਾਂਜੀ, ਮਲਾਈ ਨੂੰ ਚੰਗੀ ਤਰ੍ਹਾਂ ਪਹਿਲਾਂ ਫੈਂਟ ਲੈਣਾ।
ਆ ਦੇਖੋ, ਇਸੇ ਮਲਾਈ ਦੇ ਵਿੱਚ ਆਪਾਂ ਰਿਫਾਈਨਡ ਆਇਲ ਪਾਉਣਾ ਹੈ। 3-4 ਚਮਚ ਰਿਫਾਈਨਡ ਆਇਲ ਪਾਣੀ ਹੈ।
ਠੀਕ ਹੈ। ਪਰਮਜੀਤ ਨੂੰ ਅੰਦਾਜ਼ੇ ਸੀ, ਇਸ ਕਰਕੇ ਉਹਨਾਂ ਨੇ 3-4 ਚਮਚ ਪਾ ਦਿੱਤਾ।
ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ, ਮਲਾਈ ਔਰ ਰਿਫਾਈਨਡ ਆਇਲ ਨੂੰ।
ਓਕੇ।
ਹੁਣ ਅਸੀਂ ਇਹਨੂੰ ਹੌਲੀ ਹੌਲੀ ਕਰਕੇ ਇਹਦੇ ਵਿੱਚ ਪਾ ਦੇਵਾਂਗੇ। ਹੁਣ ਇਹਦੇ ਵਿੱਚ ਆਪਾਂ ਇੱਕ ਉਹੀ ਕੌਲੀ, ਜਿਹੜੀ ਕੌਲੀ ਦੇ ਵਿੱਚ ਆਪਾਂ ਮੈਦਾ ਲਿਆ ਸੀ, ਉਹਦੇ 'ਚ ਕੰਡੈਂਸ ਮਿਲਕ ਪਾਵਾਂਗੇ।
ਉਹੀ ਮੈਜ਼ਰਮੈਂਟ ਵਾਸਤੇ।
ਉਹੀ ਮੈਜ਼ਰਮੈਂਟ ਵਾਸਤੇ।
ਜੀ।
ਗਾਇਜ਼, ਹੁਣ ਇਹਨੂੰ ਮਿਲਕ ਮੇਡ ਨੂੰ ਅਸੀਂ ਇਹਦੇ 'ਚ ਪਾ ਦੇਵਾਂਗੇ ਸਾਰਾ।
ਲਗਭਗ ਸੇਮ ਮੈਜ਼ਰਮੈਂਟ ਲੈਣੀ ਹੈ।
ਸੇਮ ਸੇਮ ਹੀ, ਇੱਕੋ ਜਿਹੀ ਕੌਲੀ ਲੈਣੀ ਹੈ ਤੁਸੀਂ।
ਹਾਂਜੀ। ਠੀਕ ਹੈ ਜੀ।
ਸਾਰੀ ਸੇਮ। ਹੁਣ ਇਹਨੂੰ ਅਸੀਂ ਇੱਕ ਵਾਰੀ ਹਿਲਾਵਾਂਗੇ ਚੰਗੀ ਤਰ੍ਹਾਂ।
ਠੀਕ ਹੈ।
ਇੱਕੋ ਸਾਈਡ ਹੀ ਹਿਲਾਉਣਾ ਇਹਨੂੰ ਚੰਗੀ ਤਰ੍ਹਾਂ।
ਠੀਕ ਹੈ।
ਦੇਖੋ, ਹੁਣ ਕੰਸਿਸਟੈਂਸੀ ਤੁਹਾਨੂੰ ਲੱਗਦੀ ਹੈ ਨਾ ਥੋੜ੍ਹੀ ਜਿਹੀ ਟਾਈਟ ਹੈ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਦੁੱਧ ਪਾਵਾਂਗੇ, 1/4 ਕੱਪ। ਇਹਦੇ ਵਿੱਚ ਅਸੀਂ ਚਾਕਲੇਟ ਪਾਊਡਰ ਪਾਵਾਂਗੇ, 1 ਚਮਚ ਚਾਕਲੇਟ ਪਾਊਡਰ।
ਓਕੇ।
ਇਹ ਤੁਹਾਡੇ ਮਰਜ਼ੀ ਹੈ, ਟੇਸਟ ਦੇ ਹਿਸਾਬ ਨਾਲ ਜੋ ਚੀਜ਼ ਤੁਸੀਂ ਪਾਉਣਾ ਚਾਹੁੰਦੇ ਹੋ। ਇਹਦੇ 'ਚ ਵਨੀਲਾ ਐਸੈਂਸ ਪਾ ਲਓ, ਚਾਕਲੇਟ ਪਾਊਡਰ ਪਾ ਲਓ, ਕੁਛ ਪਾ ਲਓ। ਇਹਨੂੰ ਇੱਦਾਂ ਚੰਗੀ ਤਰ੍ਹਾਂ ਫੈਂਟ ਲੈਣਾ। ਇਸ ਤਰ੍ਹਾਂ ਦੀ ਕੰਸਿਸਟੈਂਸੀ ਆ ਜੂਗੀ। ਹੁਣ ਇਹਦੇ ਵਿੱਚ ਅਸੀਂ ਟੂਟੀ ਫਰੂਟੀ ਪਾਵਾਂਗੇ। ਟੂਟੀ ਫਰੂਟੀ ਯਾਨੀ ਕਿ ਔਰ ਇਹਨੂੰ
ਗਾਇਜ਼, ਓਵਨ ਨੂੰ ਥੋੜ੍ਹਾ ਜਿਹਾ ਪਹਿਲਾਂ ਗਰਮ ਕਰਨ ਲਈ ਫਰੀ ਜਿਹੜਾ ਹੈਗਾ ਹੀਟਿੰਗ ਕਰਨ ਵਾਸਤੇ ਲਾ ਦਿੱਤਾ ਗਿਆ ਹੈਗਾ ਤੇ ਇੱਧਰੋਂ ਜਿਹੜਾ ਹੈਗਾ ਘੋਲ ਨੂੰ ਥੋੜ੍ਹੀ ਦੇਰ ਲਈ, ਕਿਉਂਕਿ ਆਪਾਂ ਰੱਖਣਾ ਹੁੰਦਾ, ਤੇ ਫਿਰ ਆਪਾਂ ਇਹਨੂੰ ਪ੍ਰੈਪਰੇਸ਼ਨ ਲਈ ਰੱਖਾਂਗੇ।
ਗਾਇਸ, ਹੁਣ ਅਸੀਂ ਇਹਨੂੰ ਨਾ ਜਿਹਦੇ ਵਿੱਚ ਬਣਾਉਣਾ ਹੈਗਾ ਉਸ ਭਾਂਡੇ ਦੇ ਵਿੱਚ ਅਸੀਂ ਹਲਕਾ ਜਿਹਾ ਤੇਲ, ਆਇਲ ਲਾ ਕੇ ਉਹਨੂੰ ਗਰੀਸ ਕਰ ਲਾਂਗੇ ਸਾਰੇ ਨੂੰ ਚੰਗੀ ਤਰ੍ਹਾਂ, ਉਹਦੇ ਸਾਰੇ ਕੋਨੇ ਵੀ,
ਸਾਈਡਾਂ ਦੇ।
ਸਾਰੀਆਂ ਸਾਈਡਾਂ ਕੋਨੇ, ਤਾਂ ਕਿ ਸਾਨੂੰ ਆਟਾ ਕੇਕ ਕੱਢਣ ਵਿੱਚ ਆਸਾਨੀ। ਹੁਣ ਇਹਦੇ ਵਿੱਚ ਅਸੀਂ ਆਟੇ ਨੂੰ ਡਸਟ ਕਰ ਦਾਂਗੇ ਥੋੜ੍ਹਾ ਜਿਹਾ, ਤਾਂ ਕਿ ਸਾਰੇ ਪਾਸੇ ਉਹ ਡਸਟਿੰਗ ਹੋ ਜਾਏ। ਆਹ ਦੇਖੋ, ਡਸਟਿੰਗ ਹੋ ਗਈ।
ਬਿਲਕੁਲ ਆਟੇ ਦੀ। ਗਾਇਜ਼,
ਹੁਣ ਇਹਦੇ ਵਿੱਚ ਗਾਇਸ ਆਪਾਂ ਹੁਣ ਮਿਕਸਚਰ ਪਾਵਾਂਗੇ। ਗਾਇਸ, ਹੁਣ ਇਹਦੇ ਉੱਤੇ ਅਸੀਂ ਟੂਟੀ ਫਰੂਟੀ ਨੂੰ ਫਿਰ ਥੋੜ੍ਹਾ ਜਿਹਾ ਪਾ ਦਾਂਗੇ ਤਾਂ ਕਿ ਉਹ ਡੈਕੋਰੇਸ਼ਨ ਵਾਸਤੇ ਹੋਰ ਸੋਹਣਾ ਲੱਗਣ ਲੱਗ ਜੇ।
ਡੈਕੋਰੇਸ਼ਨ
ਗਾਇਸ, ਹੁਣ ਆਪਾਂ ਇਹਨੂੰ ਪ੍ਰੀ ਹੀਟ ਕਰ ਲਿਆ ਤੇ ਹੁਣ ਮੈਂ ਇਹਨੂੰ ਢੱਕਣ ਨੂੰ ਚੱਕਦੀ ਹਾਂ।
ਮਟੀਰੀਅਲ ਰੱਖਾਂਗੇ ਜੀ ਵਿੱਚ ਆਪਾਂ।
ਹੁਣ ਅਸੀਂ ਇਹਦੇ ਵਿੱਚ ਅਸੀਂ ਆਪਣਾ ਮਟੀਰੀਅਲ ਰੱਖਦੇ ਹਾਂ। ਹੁਣ ਇਹਦੇ ਉੱਤੇ ਅਸੀਂ ਢੱਕਣ ਲਾ ਦਿੰਦੇ ਹਾਂ ਤੇ ਹੁਣ ਅਸੀਂ ਆਪਾਂ ਅੱਧੇ ਘੰਟੇ ਲਈ ਇਹਨੂੰ ਦੇਖਣਾ ਪਏਗਾ।
ਅੱਧਾ ਘੰਟਾ ਗਾਇਜ਼ ਇਹਨੂੰ ਆਪਾਂ ਐਂ ਰੱਖਾਂਗੇ ਓਵਨ 'ਚ, ਫਿਰ ਆਪਾਂ ਕੇਕ ਬਾਹਰ ਕੱਢ ਕੇ ਖਾਵਾਂਗੇ।
ਹਾਂਜੀ, ਫਿਰ
ਦੇਖਦੇ ਹਾਂ ਗਗਨਦੀਪ ਜੀ ਉਸ ਤੋਂ ਕੱਢਣ ਵੇਲੇ ਵੀ ਤੁਹਾਨੂੰ ਕਿਹੜੀ ਟ੍ਰਿਕ ਦੱਸਦੇ ਆ।
ਦੱਸਦੇ ਹਾਂ।
ਗਾਇਜ਼, ਬੜੀ ਸੋਹਣੀ ਸੋਹਣੀ ਖੁਸ਼ਬੂ ਫੈਲ ਚੁੱਕੀ ਹੈ ਰਸੋਈ ਦੇ ਵਿੱਚ ਤੇ ਇੱਧਰ ਇਹ ਬਣਨਾ ਸ਼ੁਰੂ ਹੋ ਗਿਆ, ਥੋੜ੍ਹਾ ਥੋੜ੍ਹਾ ਫੁੱਲ ਰਿਹਾ ਹੈ ਔਰ ਟੋਟਲ ਅੱਧਾ ਘੰਟਾ ਆਪਾਂ ਇਹਨੂੰ ਓਵਨ ਦੇ ਵਿੱਚ ਰੱਖਣਾ ਹੈ।
ਗਾਇਜ਼, ਇਹ ਓਵਨ 33 ਸਾਲ ਪੁਰਾਣਾ ਹੈ ਔਰ ਅਸੀਂ ਇਹਦੇ 'ਚ ਹੀ ਕੇਕ ਬਣਾ ਬਣਾ ਕੇ ਬਹੁਤ ਵਾਰ ਖਾ ਚੁੱਕੇ ਹਾਂ। ਔਰ ਅੱਜ ਤੁਸੀਂ ਰੈਸਪੀ ਜਿਹੜੀ ਹੈਗੀ ਹੈ ਨੋਟ ਕਰਿਓ। ਆਪਾਂ ਆਟੇ ਦਾ ਵੀ ਕੇਕ ਬਣਾਵਾਂਗੇ ਗਾਇਜ਼।
ਗਾਇਸ, ਇੱਕ ਵਾਰੀ ਆਪਾਂ ਹੁਣ ਪਾ ਕੇ ਦੇਖਾਂਗੇ। ਆ ਦੇਖੋ, ਆਪਣਾ ਬਿਲਕੁਲ ਕੁਝ ਵੀ ਨਹੀਂ ਲੱਗਾ ਨਾਲ, ਬਣ ਗਿਆ ਆਪਣਾ, ਤਿਆਰ ਹੋ ਗਿਆ ਆਪਣਾ ਪੂਰਾ ਕੇਕ ਤਿਆਰ ਹੋ ਗਿਆ ਹੈ।
ਇਹਦਾ ਮਤਲਬ ਕੇਕ ਰੈਡੀ। ਚਲੋ ਇਹਨੂੰ ਕੱਢਦੇ ਹਾਂ ਆਪਾਂ ਹੌਲੀ ਹੌਲੀ ਗਾਇਜ਼, ਤੇ ਫਿਰ
2 ਕੁ ਮਿੰਟ ਇਹਨੂੰ ਰੱਖਾਂਗੇ, ਇੱਕਦਮ ਕੱਢਿਆ ਤਾਂ ਟੁੱਟ ਜਾਏਗਾ।
ਹਾਂ, ਗਰਮ ਨਹੀਂ ਕੱਢੀਦਾ।
ਹਾਂਜੀ, ਇੱਕਦਮ ਗਰਮ ਨਹੀਂ ਕੱਢਾਂਗੇ।
ਠੀਕ ਹੈ ਗਾਇਜ਼, ਹੁਣ ਆਪਾਂ ਆਟੇ ਦਾ ਬਣਾਵਾਂਗੇ ਕੇਕ। ਇਹਦੀ ਜਿਵੇਂ ਆਪਾਂ ਮੈਦੇ ਦਾ ਲਿਆ ਸੀ ਗਗਨਦੀਪ ਜੀ ਨੇ, ਉਸੇ ਤਰ੍ਹਾਂ ਇੱਕ ਕੱਪ ਆਟੇ ਦਾ ਮੈਜ਼ਰ ਲੈ ਕੇ ਤੇ ਵਿੱਚ ਇੱਕ ਚਮਚ ਬੇਕਿੰਗ ਪਾਊਡਰ ਪਾਇਆ, ਉਹਨੂੰ ਹਿਲਾ ਰਹੇ ਨੇ। ਅੱਗੇ ਇਹਦੀ ਜਿਹੜੀ ਥਿਊਰੀ ਆ ਹੁਣ ਗਗਨ ਜੀ ਦੱਸਦੇ ਨੇ।
ਹੁਣ ਇਹਦੇ ਵਿੱਚ ਅਸੀਂ ਇੱਕ ਕੌਲੀ ਦਹੀਂ ਪਾਵਾਂਗੇ ਔਰ ਇਹਦੇ ਵਿੱਚ 2-3 ਚਮਚੇ ਅਸੀਂ ਤੇਲ ਦੇ, ਰਿਫਾਈਨਡ ਦੇ।
ਹਾਂ ਗਾਇਜ਼, ਥੋੜਾ ਜਿਹਾ ਚੇਂਜ ਹੋ ਗਈ ਕਿਉਂਕਿ ਆਪਾਂ ਜਦੋਂ ਬਣਾਇਆ ਸੀਗਾ ਪਹਿਲਾਂ, ਉਹਦੇ 'ਚ ਆਪਾਂ ਦਹੀਂ ਨਹੀਂ, ਉਹਦੇ 'ਚ ਮਲਾਈ ਤੇ ਦੁੱਧ ਦਾ ਵਰਤੋਂ ਕੀਤੀ ਸੀ।
ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਦਹੀਂ ਤੇ ਇਹਨੂੰ, ਘਿਓ ਨੂੰ, ਤੇਲ ਨੂੰ।
ਠੀਕ ਹੈ, ਠੀਕ ਹੈ,
ਹੁਣ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਹੁਣ ਇਹਦੇ ਵਿੱਚ ਅਸੀਂ ਦੁੱਧ, ਉਨਾ ਹੀ ਦੁੱਧ, ਇੱਕ ਕੱਪ, ਪੌਣਾ ਕੱਪ ਪਾਉਣਾ,
ਠੀਕ ਹੈ।
ਇੰਨਾ ਦੁੱਧ
ਯਾਨੀ ਦੁੱਧ ਦਾ ਇਸਤੇਮਾਲ ਹੋਇਆ ਗਾਇਜ਼, ਪਰ ਹਾਂ ਕੋਈ ਨਹੀਂ।
ਥੋੜ੍ਹਾ ਥੋੜ੍ਹਾ ਕਰਕੇ।
ਤੇ ਯਾਨੀ ਮਲਾਈ ਦੀ ਥਾਂ ਤੇ ਇੱਥੇ ਦਹੀਂ ਵਰਤਿਆ ਆਪਾਂ,
ਹਾਂਜੀ,
ਡਿਫਰੈਂਸ ਦੱਸ ਦਈਏ।
ਥੋੜ੍ਹਾ ਜਿਹਾ ਡਿਫਰੈਂਸ ਹੈ।
ਗਾਇਜ਼, ਆਪਾਂ ਪਿਛਲੀ ਵਾਰ ਮੈਦੇ ਵਾਲੇ ਦੇ ਵਿੱਚ ਆਪਾਂ ਪਾਇਆ ਸੀ ਮਿਲਕ ਮੇਡ।
ਹਾਂਜੀ।
ਇਹਦੇ ਵਿੱਚ ਹੁਣ ਪਾਵਾਂਗੇ ਅਸੀਂ 1 ਕੱਪ ਸ਼ੱਕਰ।
ਓਕੇ। ਓਵਨ ਨੂੰ ਗਰਮ ਤੇ ਰੱਖ ਲੈਣਾ ਸੀ ਪਹਿਲੇ।
ਰੱਖ ਦਈਏ, ਰੱਖ ਦਈਏ। ਇੱਕ ਮਿੰਟ, ਇਹਨੂੰ ਨਾ ਦਿਖਾਇਓ, ਥੋੜਾ ਜਿਹਾ ਹੀ ਪਾਉਣਾ ਇਹਦੇ 'ਚ।
ਗਾਇਸ, ਉਹ ਪ੍ਰੀ ਹੀਟ ਹੋ ਗਿਆ ਆਪਣਾ। ਹੁਣ ਇਹਨੂੰ ਆਪਾਂ ਅੰਦਰ ਰੱਖਾਂਗੇ ਮਟੀਰੀਅਲ ਨੂੰ। ਇਹਦੇ ਲਈ ਵੀ ਅੱਧਾ ਘੰਟਾ ਜੀ?
ਹਾਂਜੀ।
ਠੀਕ ਹੈ, ਰੱਖ ਲਓ।
ਇਹਦੇ ਲਈ ਵੀ ਅੱਧਾ ਘੰਟਾ।
ਗਾਇਸ, ਹੁਣ ਇਹਨੂੰ ਰੱਖ ਦਿੱਤਾ ਆਪਾਂ ਤੇ ਅੱਧਾ ਘੰਟਾ ਆਪਾਂ ਵੇਟ ਕਰਾਂਗੇ, ਫਿਰ ਇਹਨੂੰ ਕੱਢਾਂਗੇ ਬਾਹਰ। ਗਾਇਸ, ਬਣ ਰਿਹਾ, ਉੱਪਰ ਨੂੰ ਆ ਰਿਹਾ ਹੌਲੀ ਹੌਲੀ ਔਰ ਪੱਕ ਜਾਏਗਾ ਜਦੋਂ ਅੱਧਾ ਘੰਟਾ ਪੂਰਾ ਲੈ ਕੇ, ਉਦੋਂ ਆਪਾਂ ਇਹਨੂੰ ਬਾਹਰ ਕੱਢਾਂਗੇ।
ਗਾਇਜ਼, ਆਪਣਾ ਬਣ ਗਿਆ ਕੇਕ।
ਹਾਂਜੀ। ਹੂੰ।
ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੁਛ ਨਹੀਂ ਗਾ, ਬਾਕੀ ਕੇਕ ਤਿਆਰ ਹੈ।
ਗੁੱਡ, ਵੈਰੀ ਗੁੱਡ। ਹੁਣ ਇਹਨੂੰ ਕੱਢਾਂਗੇ ਹੌਲੀ ਹੌਲੀ।
ਹਾਂਜੀ, ਹੁਣ ਗਾਇਜ਼, ਹੁਣ ਆਪਾਂ ਕੱਢਦੇ ਹਾਂ ਇਹਨੂੰ। 2 ਮਿੰਟ ਲਈ ਹੁਣ ਇਹਨੂੰ ਠੰਡਾ ਹੋਣ ਲਈ ਰੱਖ ਲਾਂਗੇ।
ਓਕੇ।
ਦੇਖੋ ਕਿੱਦਾਂ ਸ਼ਾਨਦਾਰ ਤੇ ਫੁੱਲਿਆ ਫੁੱਲਿਆ ਬਣਿਆ।
ਖੁਸ਼ਬੂ ਪੂਰੀ ਆ ਰਹੀ ਹੈ ਇਹਦੀ ਵੀ।
ਵਾਹ ਵਾਹ।
ਹਾਲਾਂਕਿ ਦੇਖੋ, ਆਪਾਂ ਦੇਸੀ ਘੀ ਨਹੀਂ ਵਰਤਿਆ, ਉਹ ਵੀ ਵਰਤ ਸਕਦੇ ਹਾਂ, ਫਲੇਵਰ ਹੋਰ ਵਧੀਆ ਆ ਜਾਂਦਾ।
ਹਾਂ, ਹੋਰ ਵੀ ਜ਼ਿਆਦਾ ਸਵਾਦ। ਗਾਇਜ਼, ਕੱਢਣ ਤੋਂ ਪਹਿਲਾਂ ਇੱਕ ਵਾਰੀ ਆਪਾਂ ਇਹਨੂੰ ਸਾਈਡਾਂ ਤੋਂ ਹਲਕਾ ਜਿਹਾ ਕਰ ਦਾਂਗੇ ਤਾਂ ਕਿ ਨਾਲੋਂ ਇੱਕਦਮ ਨਿਕਲ ਆਵੇ।
ਨਾਲੋਂ ਲੈ ਜੇ। ਓ ਗੁੱਡ।
ਗਾਇਸ, ਆਟਾ ਕੇਕ ਤਿਆਰ।
ਯਾ ਬੇਬੀ।
ਕੱਲ ਆਪਾਂ ਬਣਾਇਆ ਸੀਗਾ ਮੈਦਾ ਕੇਕ, ਅੱਜ ਆਟਾ ਕੇਕ। ਦੇਖੋ, ਬੇਸ਼ੱਕ ਵੀਡੀਓ ਸ਼ਾਇਦ ਲੰਬੀ ਹੋ ਜਾਵੇ, ਲੇਕਿਨ ਤੁਹਾਨੂੰ ਦੋ ਰੈਸਪੀਆਂ ਮਿਲ ਜਾਣਗੀਆਂ ਇੱਕ ਹੀ ਵੀਡੀਓ 'ਚ। ਬਣੇ ਰਹੋ ਐਂਡ ਤੱਕ। ਔਰ ਗਾਇਜ਼, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸਾਨੂੰ ਥੋੜਾ ਜਿਹਾ ਇਹਦੇ ਨਾਲ ਹੌਸਲਾ ਮਿਲਦਾ ਨਵੀਆਂ ਵੀਡੀਓ ਬਣਾਉਣ ਲਈ।
ਆਓ ਫਿਰ ਆਪਾਂ ਕੇਕ ਖਾਈਏ, ਗਰਮਾ ਗਰਮ ਵੀ ਠੰਡਾ ਵੀ ਕਰਕੇ।
ਓਕੇ,
ਇੰਜੋਏ ਕਰੋ।
ਮੁੰਡੇ ਦੀ ਫੋਟੋ।
ਹੁਣ ਟੱਟੀ ਆਜੂ ਖੁੱਲ ਕੇ।
ਓਏ, ਰਿਕਾਰਡਿੰਗ ਚੱਲਦੀ ਪਈ ਹੈ ਬੰਦ। ਚਲੋ ਗਾਇਜ਼, ਹੁਣ ਆਪਾਂ ਕੱਢਾਂਗੇ, ਦੇਖੋ।
ਆਹਾ, ਸ਼ਾਨਦਾਰ ਆਪਣਾ ਕੇਕ ਬਣ ਗਿਆ ਜੀ। ਗਾਇਜ਼, ਆਪਣਾ ਕੇਕ ਦੇਖਦੇ ਹਾਂ, ਹੋ ਗਿਆ ਜੀ ਇੱਕਦਮ ਪੂਰਾ ਤਿਆਰ।
ਰੈਡੀ, ਕੁਝ ਵੀ ਨਾਲ ਨਹੀਂ ਲੱਗਾ ਗਾਇਜ਼।
ਕੁਛ ਨਹੀਂ ਨਾਲ ਲੱਗਾ, ਦੇਖੋ।
ਪਹਿਲਾਂ ਆਪਾਂ ਦੇਖਿਆ ਸੀ, ਉਦੋਂ ਨਾਲ ਲੱਗਿਆ ਹੋਇਆ ਸੀ ਮਟੀਰੀਅਲ।
ਹਾਂਜੀ ਹਾਂਜੀ।
ਹੁਣ ਇਹਦਾ ਮਤਲਬ ਹੈ ਇਹ ਬਣ ਗਿਆ ਤੇ ਹੁਣ ਆਪਾਂ ਇਹਨੂੰ ਕੱਢਾਂਗੇ ਬਾਹਰ।
ਗਾਇਜ਼, ਹੁਣ ਆਪਾਂ ਇਹਨੂੰ
ਓ ਵਾਹ ਜੀ, ਕਿਆ ਸ਼ਾਨਦਾਰ ਕੇਕ ਬਣ ਗਿਆ।
ਆਹਾ ਜੀ, ਇਹਨੂੰ ਆਪਾਂ ਸਿੱਧਾ ਕਰ ਦਿੰਦੇ ਹਾਂ। ਦੇਖੋ ਜੀ, ਕਿੰਨਾ ਪਿਆਰਾ ਆਪਣਾ ਕੇਕ।
ਖੁਸ਼ਬੂ ਆ ਰਹੀ ਹੈ ਗਾਇਜ਼, ਬਹੁਤ ਸ਼ਾਨਦਾਰ। ਦੇਸੀ ਘਿਓ ਚ ਹੁੰਦਾ ਤਾਂ ਦੇਸੀ ਘਿਓ ਵਾਲੀ ਵੀ ਆਉਣੀ ਸੀ।
ਦੇਖੋ ਕਿੰਨਾ ਮੋਟਾ ਬਣਿਆ। ਇਦਾਂ ਸਪੰਚੀ ਕੇਕ ਆ, ਦੇਖੋ ਇਹਨੂੰ ਹੱਥ ਲਾ ਕੇ ਦੇਖੋ, ਸਪੰਚੀ ਕੇਕ ਆ, ਦੇਖੋ
ਹਾਂਜੀ, ਬਿਲਕੁਲ ਬਿਲਕੁਲ ਗਾਇਜ਼, ਦੇਖੋ ਸਾਈਜ਼ ਵੀ ਸਪੰਚੀ। ਹਾਂਜੀ, ਬਿਲਕੁਲ ਬਿਲਕੁਲ ਗਾਇਜ਼, ਪਤਾ ਨਹੀਂ ਤੁਹਾਨੂੰ ਕੈਮਰੇ 'ਚ ਕਿਸ ਤਰ੍ਹਾਂ ਲੱਗ ਰਿਹਾ, ਬੜਾ ਸ਼ਾਨਦਾਰ ਸਪੰਚੀ ਕੇਕ ਹੈਗਾ।
ਸੌਫਟ
ਤੁਸੀਂ ਬਣਾਇਓ, ਬਣਾ ਕੇ ਤੁਸੀਂ ਸਾਨੂੰ ਕਮੈਂਟ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਔਰ ਕਮੈਂਟ ਤੇ ਲਾਈਕ ਨਾਲ ਗਾਇਜ਼ ਸਾਨੂੰ ਹੋਰ ਵੀਡੀਓ ਬਣਾਉਣ ਦੇ ਵਿੱਚ ਉਤਸ਼ਾਹ ਮਿਲਦਾ। ਅਸੀਂ ਇਹ ਵੀਡੀਓ 2 ਦਿਨਾਂ ਦੀ ਬਣਾਈ ਆ। ਕੱਲ੍ਹ ਬਣਾਇਆ ਸੀ ਆਪਾਂ ਮੈਦਾ ਕੇਕ, ਅੱਜ ਬਣਾਇਆ ਆਪਾਂ ਆਟਾ ਕੇਕ।
ਮੈਦੇ ਦਾ।
ਤੇ ਸ਼ਾਇਦ ਥੋੜ੍ਹੀ ਜਿਹੀ ਵੀਡੀਓ ਲੰਮੀ ਹੋ ਜੇ, ਪਰ ਤੁਸੀਂ ਦੋ ਰੈਸਪੀਆਂ ਇੱਕ ਹੀ ਵੀਡੀਓ 'ਚ ਦੇਖ ਲਓਗੇ ਤੇ ਕਿਰਪਾ ਕਰਕੇ ਬਣੇ ਰਹੋ ਐਂਡ ਤੱਕ।
ਗਾਇਸ, ਇੱਕ ਗੱਲ ਮੈਂ ਤੁਹਾਨੂੰ ਦੱਸਣੀ ਹੈ, ਜਿਹੜਾ ਸ਼ੱਕਰ ਪਾ ਕੇ ਕੀਤਾ ਨਾ, ਇਹ ਡਾਇਬਟਿਕ ਬੰਦੇ ਵੀ ਖਾ ਸਕਦੇ ਆ।
ਹਾਂਜੀ।
ਖੰਡ ਨਹੀਂ, ਖੰਡ ਪਾਈ ਤਈਆਂ ਹੀ ਪਹਿਲੇ ਵਾਲੇ ਮੈਦੇ ਵਿੱਚ ਵਾਲੇ 'ਚ ਤੇ ਮੈਂ ਪਾਇਆ ਸੀ ਆਪਣਾ ਮਿਲਕ ਮੇਡ, ਉਹ ਵੀ ਡਾਇਬਟਿਕ ਬੰਦਾ ਖਾ ਸਕਦਾ।
ਯਾ ਆਪਾਂ ਐਕਸਟਰਾ ਸ਼ੂਗਰ ਨਹੀਂ ਪਾਈ ਉਹਦੇ 'ਚ ਵੀ।
ਐਕਸਟਰਾ ਸ਼ੂਗਰ ਕੋਈ ਨਹੀਂ ਪਾਈ, ਇਸ ਲਈ ਕਿਉਂਕਿ ਅਸੀਂ ਡਾਇਬਟਿਕ ਬੰਦਿਆਂ ਵਾਸਤੇ ਵੀ ਇਹ ਤੁਹਾਨੂੰ ਦੱਸਣ ਲਈ ਇਹ ਕੇਕ ਬਣਾਇਆ।
ਹਾਂਜੀ, ਬਣਾਇਆ। ਗੁੱਡ।
Thank you.
ਹਾਂਜੀ ਗਾਇਜ਼, ਤਾਂ ਕਿੱਦਾਂ ਲੱਗੀ ਵੀਡੀਓ? ਹਾਂਜੀ, ਕਿੱਦਾਂ? ਕਿਉਂਕਿ ਵੇਖੋ, ਮੈਦੇ ਦੇ ਵਿੱਚ ਤਾਂ ਆਪਾਂ ਪਾਇਆ ਸੀ ਮਲਾਈ ਵਗੈਰਾ ਤੇ ਹੋਰ ਆਪਾਂ ਚਾਕਲੇਟ ਪਾਊਡਰ, ਹਾਂਜੀ, ਤੇ ਦੂਸਰੇ ਵਿੱਚ ਆਟੇ 'ਚ ਪਾਇਆ ਆਪਾਂ ਦਹੀਂ।
ਮਲਾਈ ਤੇ ਚਾਕਲੇਟ ਪਾਊਡਰ ਐਂਡ
ਦਹੀਂ ਤੇ ਹੋਰ ਕੋਈ ਸਮੱਗਰੀ ਵੀ ਪਾ ਸਕਦੇ ਆ।
ਸ਼ੱਕਰ ਪਾਈ ਸੀ।
ਸ਼ੱਕਰ ਪਾਈ ਸੀਗੀ, ਹਾਂਜੀ ਹਾਂ, ਹੁਣੇ ਬਣਾਇਆ ਆਪਾਂ, ਸ਼ੱਕਰ ਪਾਈ ਉਹਦੇ 'ਚ, ਯਾਨੀ ਇਹ ਸ਼ੱਕਰ ਵਾਲਾ।
ਹਾਂਜੀ,
ਗਾਇਜ਼, ਗਗਨ ਨੇ ਪਹਿਲਾਂ ਹੀ ਦੱਸਤਾ, ਇਹ ਦੋਨਾਂ ਦੇ ਵਿੱਚ ਹੀ ਆਪਾਂ ਐਕਸਟਰਾ ਸ਼ੂਗਰ ਨਹੀਂ ਪਾਈ। ਇਹ ਸ਼ੂਗਰ ਦੇ ਮਰੀਜ਼ ਵੀ ਥੋੜ੍ਹਾ ਥੋੜ੍ਹਾ ਇਹਦਾ ਆਨੰਦ ਮਾਣ ਸਕਦੇ ਆ, ਲੇਕਿਨ ਬੱਚਿਆਂ ਦੇ ਨਾਲ ਇੰਜੋਏ ਕਰੋ, ਛੁੱਟੀਆਂ ਦੇ ਵਿੱਚ, ਸਮਰ ਦੇ ਵਿੱਚ ਇੰਜੋਏ ਕਰੋ। ਇੱਕ ਅੱਧੀ ਰੈਸਪੀ ਅਸੀਂ ਹੋਰ ਜਲਦੀ ਸਮਰ ਵਾਲੀ ਲੈ ਕੇ ਆਵਾਂਗੇ, ਤਾਂ ਜੋ ਛੁੱਟੀਆਂ ਤੋਂ ਪਹਿਲਾਂ ਪਹਿਲਾਂ ਤੁਸੀਂ ਇਹਨਾਂ ਰੈਸਪੀਆਂ ਦਾ ਇੰਜੋਏ ਕਰ ਸਕੋ।
ਆਨੰਦ ਮਾਣ ਸਕੋ, ਕਿਉਂਕਿ ਅੱਜ ਕੱਲ੍ਹ ਬੱਚੇ ਆਪਣੇ ਨਾਨਕੇ ਦਾਦਕੇ, ਭੂਆ ਕੋਲ, ਮਾਸੀ ਕੋਲੇ ਗਏ ਹੁੰਦੇ ਹੈ, ਔਰ ਫਿਰ ਉਦੋਂ ਹੁੰਦਾ ਰਲ ਕੇ ਬੈਠਣ ਦਾ ਇੱਕ ਅੱਡ ਹੀ ਇੰਜੋਇਮੈਂਟ ਹੁੰਦੀ ਹੈ।
ਹਾਂਜੀ ਗਾਇਜ਼, ਬਿਲਕੁਲ ਬਿਲਕੁਲ ਬਿਲਕੁਲ।
ਔਰ ਉਦੋਂ ਦਿਲ ਕਰਦਾ ਵੀ ਅਸੀਂ ਆਹ ਵੀ ਬੱਚਿਆਂ ਨੂੰ ਬਣਾ ਕੇ ਖਵਾਈਏ, ਆਹ ਵੀ ਖਵਾਈਏ।
ਗਾਇਜ਼, ਦੇਸੀ ਘੀ ਦੇ ਵਿੱਚ ਵੀ ਬਣਾ ਸਕਦੇ ਹਾਂ ਆਪਾਂ। ਜਿਹੜੀ ਬਣਾਈ ਤਾਂ ਵੀ ਖੁਸ਼ਬੂ ਬਹੁਤ ਸ਼ਾਨਦਾਰ ਸੀਗੀ ਰਸੋਈ ਦੇ ਵਿੱਚ।
ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੁਸੀਂ ਬਣਾਇਓ, ਕਮੈਂਟ ਬਾਕਸ ਵਿੱਚ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਔਰ ਤੁਸੀਂ ਹੋਰ ਕਿਹੜੀਆਂ ਕਿਹੜੀਆਂ ਰੈਸਪੀਆਂ ਚਾਹੁੰਦੇ ਹੋ, ਤਾਂ ਜੋ ਅਸੀਂ ਹੋਰ ਮੂਵੀ ਬਣਾਉਣ ਦੇ ਵਿੱਚ, ਹੋਰ ਵੀਡੀਓ ਬਣਾਉਣ ਦੇ ਵਿੱਚ ਮੋਟੀਵੇਟ ਹੋ ਸਕੀਏ। ਸਬਸਕ੍ਰਾਈਬ ਸ਼ੁਰੂ ਜੀ ਕਰ ਲਿਆ ਕਰੋ, ਕਿਉਂਕਿ ਫਿਰ ਵੀਡੀਓ ਵਿੱਚ ਮਸਤ ਹੋ ਜਾਂਦੇ ਹਾਂ, ਫਿਰ ਭੁੱਲ ਜਾਂਦੇ ਹਾਂ, ਠੀਕ ਹੈ ਨਾ?
ਜ਼ਰੂਰ ਕਰਦੇ।
ਔਰ ਸਬਸਕ੍ਰਾਈਬ ਕਰਕੇ ਲਾਈਕ ਕਰਿਓ, ਸ਼ੇਅਰ ਕਰਿਓ।
ਹਾਂਜੀ ਹਾਂਜੀ।
ਹੁਣ ਕਰਦੇ ਵੀਡੀਓ ਬੰਦ। ਬਾਏ।